ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜਕ ਸਿੰਘ ਜੀ ਸਤਿ ਸ਼੍ਰੀ ਅਕਾਲ, ਕੀਤ, ਪ੍ਰੀਤ, ਮਨੀਸ਼ਾ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ YouTube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਈਸ਼ਵਰ ਚੰਦਰ ਨੰਦਾ ਦੇ ਮਿਕਸ ਪ੍ਰਸ਼ਨ ਉੱਤਰ। ਈਸ਼ਵਰ ਚੰਦਰ ਨੰਦਾ ਹੈ ਜੋ ਨਾਟਕ ਤੇ ਇਕਾਂਗੀਕਾਰ ਈਸ਼ਵਰ ਚੰਦਰ ਨੰਦਾ। ਤੇ ਕਲਾਸ ਨੂੰ ਲਾਈਕ ਸ਼ੇਅਰ ਤੇ ਜ਼ਰੂਰ ਕਰ ਦਿਓ ਜੀ, ਤਾਂ ਜੋ ਸਾਰੇ ਜਾਣੇ ਟਾਈਮ ਦੇ ਨਾਲ ਕਲਾਸ ਦੇ ਵਿੱਚ ਜੁੜ ਸਕਣ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਜੀ, ਤਾਂ ਜੋ ਫਿਰ ਆਪਾਂ ਆਪਣੀ ਕਲਾਸ ਹੈ ਜਿਹੜੀ ਉਹ ਸ਼ੁਰੂ ਕਰ ਸਕੀਏ। ਮਨਦੀਪ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਸਤਿ ਸ਼੍ਰੀ ਅਕਾਲ। ਹਾਂਜੀ ਠੀਕ ਹੈ ਜੀ। ਰੁਪਿੰਦਰ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਆਡੀਓ ਵੀਡੀਓ ਦੱਸੋ ਜੀ ਕਿ ਠੀਕ ਚੱਲ ਰਿਹਾ ਜੀ ਸਾਰਾ ਕੁਛ? ਰੁਪਿੰਦਰ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਸਾਰਿਆਂ ਕੋਲੇ ਕਲਾਸ ਠੀਕ ਚੱਲ ਰਹੀ ਹੈ ਜੀ? ਆਡੀਓ ਦੀ ਵੀਡੀਓ ਦੀ ਕੋਈ ਪ੍ਰੋਬਲਮ ਤਾਂ ਨਹੀਂ ਜੀ?
ਮੇਬੀ ਜੀ ਫਿਰ ਤੁਹਾਡੇ ਫੋਨ ਦੀ ਆਵਾਜ਼ ਘੱਟ ਹੋਣੀ ਹੈ, ਆਪਣੇ ਵੱਲੇ ਪਾਸੋਂ ਆਵਾਜ਼ ਬਹੁਤ ਫੁੱਲ ਹੈ ਜੀ, ਤਾਂ ਥੋੜ੍ਹਾ ਜਿਹਾ ਇੱਕ ਵਾਰੀ ਤੁਸੀਂ ਵੀ ਜ਼ਰੂਰ ਚੈੱਕ ਕਰ ਲਿਓ। ਓਕੇ ਜੀ, ਟਰਾਈ ਕਰਦੇ ਹਾਂ ਜੀ ਆਪਾਂ। ਮੇਰੇ ਵੱਲੋਂ ਵੀ ਫੁੱਲ ਕੀਤੀ ਹੋਈ ਹੈ ਜੀ। ਬਿਲਕੁਲ ਜੀ ਬਿਲਕੁਲ, ਆਪਾਂ ਇਹ ਟਰਾਈ ਕਰ ਸਕਦੇ ਹਾਂ ਕਿ ਥੋੜ੍ਹਾ ਹੋਰ ਨੇੜੇ ਹੋ ਕੇ ਜਿਹੜਾ ਉਹ ਬੋਲਿਆ ਜਾਵੇ। ਹਾਂਜੀ, ਤਾਂ ਚੱਲਦੇ ਹਾਂ ਜੀ ਆਪਣੇ ਪਹਿਲੇ ਪ੍ਰਸ਼ਨ ਵੱਲ। ਈਸ਼ਵਰ ਚੰਦਰ ਨੰਦਾ ਜੋ ਕਿ ਨਾਟਕਕਾਰ ਤੇ ਇਕਾਂਗੀਕਾਰ ਹਨ। ਸੋ ਆਪਣਾ ਅੱਜ ਦੀ ਕਲਾਸ ਦਾ ਪਹਿਲਾ ਪ੍ਰਸ਼ਨ ਹੈ ਜੀ, ਈਸ਼ਵਰ ਚੰਦਰ ਨੰਦਾ ਦਾ ਜਨਮ ਕਦੋਂ ਹੋਇਆ? ਆਪਸ਼ਨ ਏ 3 ਸਤੰਬਰ 1966, ਬੀ 30 ਸਤੰਬਰ 1892, ਸੀ 30 ਸਤੰਬਰ 1913 ਤੇ ਡੀ 30 ਸਤੰਬਰ 1965। ਹਾਂਜੀ, ਪ੍ਰਸ਼ਨ ਨੰਬਰ 1 ਦੇ ਲਈ ਉੱਤਰ ਕਰ ਦਿਓ ਜੀ। ਠੀਕ ਹੈ ਜੀ, ਠੀਕ ਹੈ, ਆਪਾਂ ਧਿਆਨ ਰੱਖਾਂਗੇ ਜੀ, ਥੋੜ੍ਹਾ ਮਾਈਕ ਨੇੜੇ ਕਰਕੇ ਬੋਲੀਏ। ਹਾਂਜੀ, ਪ੍ਰਸ਼ਨ ਨੰਬਰ 1 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਬੀ ਬਿਲਕੁਲ ਸਹੀ ਹੈ, 30 ਸਤੰਬਰ 1892 ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 2। ਈਸ਼ਵਰ ਚੰਦਰ ਨੰਦਾ ਦੇ ਪਿਤਾ ਦਾ ਨਾਂ ਕੀ ਸੀ? Option A Gurcharan Singh, B Sant Singh, C Bhagmal ਤੇ ਡੀ ਰਾਮ ਭਜਨ। ਭਜਨ ਹੀ ਲਿਖਿਆ ਗਿਆ ਜੀ। ਸੋ ਪ੍ਰਸ਼ਨ ਨੰਬਰ 2 ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਪ੍ਰਸ਼ਨ ਨੰਬਰ 2 ਦੇ ਲਈ ਉੱਤਰ ਕਰਿਓ ਜੀ। ਸੋ ਇੱਥੇ ਪ੍ਰਸ਼ਨ ਨੰਬਰ 2 ਦੇ ਲਈ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਸੀ ਬਿਲਕੁਲ ਸਹੀ ਹੈ, ਭਾਗਮਲ ਹੈ ਜੀ ਉਹਨਾਂ ਦੇ ਪਿਤਾ ਦਾ ਨਾਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 3। ਵਰਕਾ ਲੀਲੀ ਦਾ ਵਿਆਹ ਨਾਟਕ ਦਾ ਮੁੱਖ ਵਿਸ਼ਾ ਕੀ ਹੈ? ਆਪਸ਼ਨ ਏ ਜਾਤ ਪਾਤ, ਬੀ ਵਿਆਹ ਤੇ ਮਰਜ਼ੀ ਦੇ ਵਿਆਹ ਦੀ ਸਮੱਸਿਆ, ਸੀ ਪੜ੍ਹੇ ਲਿਖੇ ਲੋਕਾਂ ਦੀ ਖੁਦਗਰਜ਼ੀ ਤੇ ਡੀ ਦਲਿਤ ਸਮੱਸਿਆ। ਹਾਂਜੀ, ਪ੍ਰਸ਼ਨ ਨੰਬਰ 3 ਦੇ ਲਈ ਉੱਤਰ ਕਰਿਓ ਜੀ। ਜੀ, ਸੋ ਜਿਹੜੇ ਜਾਣੇ ਉੱਤਰ ਕਰ ਰਹੇ ਹਨ ਜੀ ਬੀ ਬਿਲਕੁਲ ਸਹੀ ਹੈ, ਵਿਆਹ ਅਤੇ ਮਰਜ਼ੀ ਦੇ ਵਿਆਹ ਦੀ ਸਮੱਸਿਆ ਹੈ ਜੀ ਵਰ ਘਰ ਤੇ ਲੀਲੀ ਦਾ ਵਿਆਹ ਜਿਹੜਾ ਨਾਟਕ ਹੈ ਉਹਨਾਂ ਦਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 4।
ਨੋਰਾ ਰਿਚਰਡ ਨੇ ਆਈਸੀ ਨੰਦਾ ਨੂੰ ਕਿਸ ਵਿਧਾ ਲਈ ਪ੍ਰੇਰਿਤ ਕੀਤਾ? ਆਪਸ਼ਨ ਏ ਕਵਿਤਾ, ਬੀ ਨਾਟਕ ਅਤੇ ਇਕਾਂਗੀ, ਸੀ ਨਾਵਲ ਤੇ ਡੀ ਗਜ਼ਲ। ਹਾਂਜੀ, ਪ੍ਰਸ਼ਨ ਨੰਬਰ 4 ਦੇ ਲਈ ਉੱਤਰ ਦੇ ਦਿਓ ਜੀ। ਬਿਲਕੁਲ ਜੀ। ਹਾਂਜੀ, ਸੋ ਜਿਨ੍ਹਾਂ ਦਾ ਉੱਤਰ ਆ ਰਿਹਾ ਜੀ ਬੀ ਨਾਟਕ ਅਤੇ ਇਕਾਂਗੀ, ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 5। ਹਾਂਜੀ, ਈਸ਼ਵਰ ਚੰਦਰ ਨੰਦਾ ਦੇ ਨਾਟਕਾਂ ਦਾ ਅੰਤ ਆਮ ਤੌਰ ਤੇ ਕਿਹੋ ਜਿਹਾ ਹੁੰਦਾ ਹੈ? ਆਪਸ਼ਨ ਏ ਦੁਖਾਂਤਕ, ਬੀ ਵਿਚਾਲੇ, ਸੀ ਪ੍ਰਭਾਵੀ ਤੇ ਡੀ ਸੁਖਾਂਤਕ। ਹਾਂਜੀ, ਪ੍ਰਸ਼ਨ ਨੰਬਰ 5 ਦੇ ਲਈ ਉੱਤਰ ਦੇ ਦਿਓ ਜੀ ਕਿ ਕੀ ਉੱਤਰ ਬਣਦਾ ਹੈ ਇਸ ਦਾ, ਉਹਨਾਂ ਦੇ ਨਾਟਕਾਂ ਦਾ ਅੰਤ ਕਿਹੋ ਜਿਹਾ ਸੀ? ਜੀ, ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਡੀ ਬਿਲਕੁਲ ਸਹੀ ਹੈ, ਸੁਖਾਂਤਕ ਹੈ ਜੀ ਉਹਨਾਂ ਦੇ ਜਿਹੜੇ ਮੋਸਟਲੀ ਜਿਹੜੇ ਨਾਟਕ ਤੇ ਇਕਾਂਗੀ ਨੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 6। ਪ੍ਰਸ਼ਨ 6 ਹੈ ਜੀ, ਈਸ਼ਵਰ ਚੰਦਰ ਨੰਦਾ ਦੀਆਂ ਨਾਟ ਰਚਨਾਵਾਂ ਦੀ ਸਿਰਜਣਾ ਕਿਸ ਦ੍ਰਿਸ਼ਟੀ ਦੇ ਪੱਖ ਤੋਂ ਕੀਤੀ ਗਈ ਹੈ? ਆਪਸ਼ਨ ਏ ਪਾਠ ਦ੍ਰਿਸ਼ਟੀ, ਬੀ ਮੰਚ ਦ੍ਰਿਸ਼ਟੀ, ਸੀ ਪ੍ਰਕਾਸ਼ਨ ਦ੍ਰਿਸ਼ਟੀ ਤੇ ਡੀ ਸੁਧਾਰਵਾਦੀ ਦ੍ਰਿਸ਼ਟੀ। ਹਾਂਜੀ, ਪ੍ਰਸ਼ਨ ਨੰਬਰ 6 ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ ਬਿਲਕੁਲ ਸਹੀ ਹੈ ਕਿ ਮੰਚ ਦ੍ਰਿਸ਼ਟੀ ਦੇ ਆਧਾਰ ਤੋਂ ਉਹਨਾਂ ਨੇ ਜਿਹੜੀ ਆਪਣੀ ਨਾਟ ਰਚਨਾਵਾਂ ਦੀ ਸਿਰਜਣਾ ਕੀਤੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 7। ਬੇਈਮਾਨ ਇਕਾਂਗੀ ਕਿਸ ਮਾਨਸਿਕਤਾ ਉੱਪਰ ਵਿਅੰਗ ਹੈ? ਆਪਸ਼ਨ ਏ ਗਰੀਬ ਵਰਗ, ਬੀ ਉੱਚ ਵਰਗ, ਸੀ ਮੱਧ ਵਰਗੀ ਮਾਨਸਿਕਤਾ ਤੇ ਡੀ ਧਾਰਮਿਕ ਵਰਗ। ਹਾਂਜੀ, ਪ੍ਰਸ਼ਨ ਨੰਬਰ 7 ਦੇ ਲਈ ਉੱਤਰ ਕਰ ਦਿਓ ਜੀ। ਕਿਸ ਵਰਗ ਦੇ ਉੱਪਰ ਵਿਅੰਗ ਹੈ ਜੀ? ਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਸੀ ਬਿਲਕੁਲ ਸਹੀ ਹੈ, ਮੱਧ ਵਰਗੀ ਮਾਨਸਿਕਤਾ ਦੇ ਉੱਪਰ ਵਿਅੰਗ ਹੈ ਜੀ ਬੇਈਮਾਨ ਇਕਾਂਗੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 8। ਲਿਸ਼ਕਾਰੇ ਇਕਾਂਗੀ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ ਤੇ ਇਸ ਵਿੱਚ ਕਿੰਨੀਆਂ ਇਕਾਂਗੀਆਂ ਹਨ? ਆਪਸ਼ਨ ਏ 1951 4, ਬੀ 1953 4, ਸੀ 1966 3 ਤੇ ਡੀ 1913 1। ਹਾਂਜੀ, ਪ੍ਰਸ਼ਨ ਨੰਬਰ 8 ਦੇ ਲਈ ਉੱਤਰ ਕਰ ਦਿਓ ਜੀ।
ਹਾਂਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ ਬਿਲਕੁਲ ਸਹੀ ਹੈ। 1953 ਦੇ ਵਿੱਚ ਹੈ ਜੀ ਝਲਕਾ ਲਿਸ਼ਕਾਰੇ ਹੈ ਜਿਹੜਾ ਲਿਸ਼ਕਾਰੇ ਹੈ 1953 ਦੇ ਵਿੱਚ, ਚਾਰ ਇਕਾਂਗੀਆਂ ਹਨ ਜੀ ਇਸ ਦੇ ਵਿੱਚ। ਚਮਕਾਰੇ 1966 ਦੇ ਵਿੱਚ ਤੇ ਝਲਕਾਰੇ 1951 ਦੇ ਵਿੱਚ। ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਉੱਤਰ। ਸੋ ਪ੍ਰਸ਼ਨ 8 ਦਾ ਆਪਸ਼ਨ ਬੀ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 9। ਈਸ਼ਵਰ ਚੰਦਰ ਨੰਦਾ ਦੁਆਰਾ ਲਿਖਿਆ ਪਹਿਲਾ ਇਕਾਂਗੀ ਜਾਂ ਨਾਟਕ ਕਿਹੜਾ ਹੈ? Option A Subhadra, B Shamu Shah, C ਵਰਘਰ ਤੇ ਡੀ ਦੁਲਹਨ ਜਾਂ ਸੁਹਾਗ। ਹਾਂਜੀ, ਪ੍ਰਸ਼ਨ ਨੰਬਰ 9 ਦੇ ਲਈ ਉੱਤਰ ਦੇ ਦਿਓ ਜੀ, ਕੀ ਉੱਤਰ ਬਣਦਾ ਹੈ ਜੀ ਇਸ ਦਾ? ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਡੀ ਦੁਲਹਨ ਜਾਂ ਸੁਹਾਗ ਬਿਲਕੁਲ ਸਹੀ ਹੈ, 1913 ਈਸਵੀ ਦੇ ਵਿੱਚ ਲਿਖਿਆ ਉਹਨਾਂ ਨੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 10। ਮਾਂ ਦਾ ਡਿਪਟੀ ਇਕਾਂਗੀ ਕਿਸ ਸਮੱਸਿਆ ਨੂੰ ਪੇਸ਼ ਕਰਦੀ ਹੈ? ਆਪਸ਼ਨ ਏ ਬੇਰੁਜ਼ਗਾਰੀ, ਬੀ ਕਰਜ਼ਾ, ਸੀ ਵਹਿਮ ਪੂਜਾ ਤੇ ਡੀ ਦਲਿਤ ਸਮੱਸਿਆ। ਹਾਂਜੀ ਮਨੀਸ਼ਾ ਜੀ, ਮੇਲੋ ਤੇ ਲਾਜੋ ਪਾਤਰ ਹਨ ਇਸ ਦੀਆਂ। ਹੁਸ਼ਿਆਰ ਚੰਦ ਤੇ ਕੌਰਾਂ ਇਹਨਾਂ ਦੇ ਮਾਤਾ ਪਿਤਾ ਹਨ। ਹਾਂਜੀ, ਸੋ ਪ੍ਰਸ਼ਨ ਨੰਬਰ 10 ਦੇ ਲਈ ਉੱਤਰ ਦੇ ਦਿਓ ਜੀ। ਬਿਲਕੁਲ ਜੀ, ਬਿਲਕੁਲ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਏ ਬੇਰੁਜ਼ਗਾਰੀ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 11। ਨਾਟਕ ਦਾ ਅੰਤ ਕਿਹੋ ਜਿਹਾ ਹੈ? ਆਪਸ਼ਨ ਏ ਦੁਖਾਂਤਕ, ਬੀ ਸੁਖਾਂਤਕ, ਸੀ ਸੁਖਾਂਤਕ ਦੁਖਾਂਤਕ ਦੋਨੋਂ, ਡੀ ਅਣਸੁਲਝਿਆ। ਹਾਂਜੀ, ਪ੍ਰਸ਼ਨ ਨੰਬਰ 11 ਦੇ ਲਈ ਉੱਤਰ ਦੇ ਦਿਓ ਜੀ ਕਿ ਇਸ ਦਾ ਜਿਹੜਾ ਅੰਤ ਹੈ ਉਹ ਕਿਸ ਤਰ੍ਹਾਂ ਦਾ ਹੈ ਜੀ ਸੁਭੱਦਰਾ ਨਾਟਕ ਦਾ। ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ ਬਿਲਕੁਲ ਸਹੀ ਹੈ ਕਿ ਸੁਖਾਂਤਕ ਅੰਤ ਹੈ ਜੀ ਇਸ ਦੀ ਇਕਾਂਗੀ ਦਾ, ਨਾਟਕ ਦਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 12। ਈਸ਼ਵਰ ਚੰਦਰ ਨੰਦਾ ਨੇ ਕਿਹੜੀ ਯੂਨੀਵਰਸਿਟੀ ਵਿੱਚ PhD ਵਿੱਚ ਦਾਖਲਾ ਲਿਆ? Option A Punjabi University Patiala, B Lahore University, C Oxford University ਤੇ ਡੀ ਦਿੱਲੀ ਯੂਨੀਵਰਸਿਟੀ। ਹਾਂਜੀ, ਪ੍ਰਸ਼ਨ ਨੰਬਰ 12 ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹੜੀ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਰਹਿ ਕੇ PhD ਕੀਤੀ ਜੀ। ਸੋ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਸੀ ਆਕਸਫੋਰਡ ਯੂਨੀਵਰਸਿਟੀ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ। ਨਹੀਂ ਜੀ ਨਹੀਂ, ਉਹ ਥੋੜ੍ਹੇ ਜਿਹੀ ਗਲੇ ਦੇ ਵਿੱਚ ਦਿੱਕਤ ਹੈ ਜੀ, ਕਈ ਵਾਰ ਖਾਂਸੀ ਆ ਜਾਂਦੀ ਹੈ, ਤਾਂ ਕਰਕੇ ਤੁਹਾਨੂੰ ਲੱਗਦਾ ਹੋਣਾ ਵੀ ਦੂਰ ਹੋ ਗਏ ਮੈਡਮ।
ਹਾਂਜੀ, ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 13। ਸ਼ਾਮੂ ਸ਼ਾਹ ਨਾਟਕ ਕਿਸ ਨਾਟਕ ਦਾ ਪੰਜਾਬੀ ਅਨੁਵਾਦ ਹੈ? Option A Othello, B Hamlet, C Merchant of Venice ਤੇ ਡੀ ਮੈਕਬੈਥ। ਹਾਂਜੀ, ਪ੍ਰਸ਼ਨ ਨੰਬਰ 13 ਦੇ ਲਈ ਉੱਤਰ ਕਰਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਸੀ ਬਿਲਕੁਲ ਸਹੀ ਹੈ, ਮਰਚੈਂਟ ਆਫ ਵੀਨਸ ਦਾ ਪੰਜਾਬੀ ਅਨੁਵਾਦ ਹੈ ਜੀ ਸ਼ਾਮੂ ਸ਼ਾਹ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 14। ਈਸ਼ਵਰ ਚੰਦਰ ਨੰਦਾ ਦਾ ਜਨਮ ਸਥਾਨ ਕਿਹੜਾ ਪਿੰਡ ਸੀ? Option A Gandhian Paniara, B Lahore, C Multan ਤੇ ਡੀ ਪਟਿਆਲਾ। ਹਾਂਜੀ, ਪ੍ਰਸ਼ਨ ਨੰਬਰ 14 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਏ ਬਿਲਕੁਲ ਸਹੀ ਹੈ, ਗਾਂਧੀਆਂ ਪਨਿਆੜਾ ਜਿਹੜਾ ਉਹਨਾਂ ਦਾ ਜਨਮ ਸਥਾਨ ਪਿੰਡ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 15। ਪ੍ਰਸ਼ਨ ਹੈ ਜੀ, ਦੁਲਹਨ ਨਾਟਕ ਲਿਖਣ ਸਮੇਂ ਈਸ਼ਵਰ ਚੰਦਰ ਨੰਦਾ ਕਿਸ ਕਾਲਜ ਵਿੱਚ ਪੜ੍ਹਦੇ ਸਨ? Option A government college Multan, B FC college Lahore, C Dayal Singh college Lahore ਤੇ ਡੀ ਆਕਸਫੋਰਡ। ਹਾਂਜੀ, ਪ੍ਰਸ਼ਨ ਨੰਬਰ 15 ਦੇ ਲਈ ਉੱਤਰ ਦੇ ਦਿਓ ਜੀ ਕਿ ਕੀ ਉੱਤਰ ਬਣਦਾ ਹੈ ਜੀ। ਬਿਲਕੁਲ ਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਸੀ, ਉਹ ਉੱਤਰ ਸਹੀ ਹੈ ਜੀ। ਦਿਆਲ ਸਿੰਘ ਕਾਲਜ ਲਾਹੌਰ ਮੈਨੂੰ ਲੱਗਦਾ ਹੈ ਜੀ। ਹਾਂ, FC college ਦੇ ਵਿੱਚ ਪੜ੍ਹਿਆ ਤੇ ਇਹਨਾਂ ਨੇ ਖੇਡਿਆ ਵੀ ਇੱਥੇ, ਬਿਲਕੁਲ ਜੀ। ਸੋ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 15 ਦੇ ਲਈ ਸੀ ਆਪਸ਼ਨ ਕਰੈਕਟ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 16। ਆਈਸੀ ਨੰਦਾ ਦੇ ਸੁਖਾਂਤਕ ਅੰਤ ਕਿਸ ਦੇ ਨਾਟਕਾਂ ਦੇ ਰੋਮਾਂਟਿਕ ਸੁਖਾਂਤ ਅੰਤ ਤੋਂ ਪ੍ਰਭਾਵਿਤ ਹਨ? Option A professor Ishwar Singh, B Shakespeare, C Nora Richard ਤੇ ਡੀ ਗੁਰਮੁਖ ਸਿੰਘ। ਹਾਂਜੀ, ਪ੍ਰਸ਼ਨ ਨੰਬਰ 16 ਦੇ ਲਈ ਉੱਤਰ ਦੇ ਦਿਓ ਜੀ, ਕੀ ਉੱਤਰ ਬਣਦਾ ਹੈ ਜੀ ਇਸ ਦਾ? ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ ਬਿਲਕੁਲ ਸਹੀ ਹਨ, ਸ਼ੇਕਸਪੀਅਰ ਦੇ ਨਾਟਕਾਂ ਦੇ ਰੋਮਾਂਟਿਕ ਸੁਖਾਂਤ ਤੋਂ ਪ੍ਰਭਾਵਿਤ ਹਨ ਆਈਸੀ ਨੰਦਾ ਦੇ ਨਾਟਕਾਂ ਦਾ ਸੁਖਾਂਤ ਅੰਤ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 17।
ਮੁਰਾਦ ਇਕਾਂਗੀ ਵਿੱਚ ਕਿਸ ਤਰ੍ਹਾਂ ਦੀ ਸਮੱਸਿਆ ਪੇਸ਼ ਕੀਤੀ ਗਈ ਹੈ ਤੇ ਇਸ ਦਾ ਅੰਤ ਕਿਹੋ ਜਿਹਾ ਹੈ? ਆਪਸ਼ਨ ਏ ਬੇਰੁਜ਼ਗਾਰੀ ਸੁਖਾਂਤਕ, ਬੀ ਵਹਿਮ ਭਰਮ ਸੁਖਾਂਤਕ, ਸੀ ਪਿਆਰ ਵਿਆਹ ਦੁਖਾਂਤਕ ਤੇ ਡੀ ਭ੍ਰਿਸ਼ਟਾਚਾਰ ਸੁਖਾਂਤਕ। ਹਾਂਜੀ, ਪ੍ਰਸ਼ਨ ਨੰਬਰ 17 ਦੇ ਲਈ ਉੱਤਰ ਦੇ ਦਿਓ ਜੀ। ਸਹੀ ਉੱਤਰ ਦੀ ਚੋਣ ਕਰੋ ਜੀ ਪ੍ਰਸ਼ਨ ਨੰਬਰ 17 ਦੇ ਲਈ ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਸੀ ਬਿਲਕੁਲ ਸਹੀ ਹਨ, ਪਿਆਰ ਵਿਆਹ ਤੇ ਦੁਖਾਂਤਕ ਨਾਟਕ ਹੈ ਜੀ ਇਹਦਾ ਅੰਤ ਹੈ ਜਿਹੜਾ ਮੁਰਾਦ ਇਕਾਂਗੀ ਦਾ। ਅੱਗੇ ਚੱਲਦੇ ਹਾਂ ਜੀ। ਬਿਲਕੁਲ ਜੀ, 1933 ਦੇ ਵਿੱਚ ਆਇਆ ਨਾਵਲ ਮੁਰਾਦ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 18। ਈਸ਼ਵਰ ਚੰਦਰ ਨੰਦਾ ਦੇ ਨਾਟਕਾਂ ਵਿੱਚ ਮੁੱਖ ਤੌਰ ਤੇ ਕਿਸ ਜੀਵਨ ਦੀਆਂ ਸਮੱਸਿਆਵਾਂ ਨੂੰ ਪੇਸ਼ ਕੀਤਾ ਗਿਆ? ਆਪਸ਼ਨ ਏ ਸ਼ਹਿਰੀ ਜੀਵਨ, ਬੀ ਪੇਂਡੂ ਜੀਵਨ, ਸੀ ਰਾਜਸੀ ਜੀਵਨ ਤੇ ਡੀ ਵਿਦੇਸ਼ੀ ਜੀਵਨ। ਹਾਂਜੀ, ਪ੍ਰਸ਼ਨ ਨੰਬਰ 18 ਦੇ ਲਈ ਉੱਤਰ ਦੇ ਦਿਓ ਜੀ ਕਿ ਕਿਹੜੇ ਜੀਵਨ ਦੀਆਂ ਸਮੱਸਿਆਵਾਂ ਨੂੰ ਜਿਹੜਾ ਉਹ ਪੇਸ਼ ਕੀਤਾ ਗਿਆ ਈਸ਼ਵਰ ਚੰਦਰ ਨੰਦਾ ਨੇ ਆਪਣੇ ਨਾਟਕਾਂ ਦੇ ਵਿੱਚ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ ਬਿਲਕੁਲ ਸਹੀ ਹਨ, ਪੇਂਡੂ ਜੀਵਨ ਦੀਆਂ ਸਮੱਸਿਆਵਾਂ ਨੂੰ ਪੇਸ਼ ਕੀਤਾ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 19। ਪ੍ਰਸ਼ਨ ਨੰਬਰ 19 ਹੈ ਜੀ, ਆਧੁਨਿਕ ਪੰਜਾਬੀ ਨਾਟਕ ਅਤੇ ਪੰਜਾਬੀ ਰੰਗਮੰਚ ਦਾ ਮੋਢੀ ਕਿਸ ਨੂੰ ਮੰਨਿਆ ਜਾਂਦਾ ਹੈ? Option A Nora Richard, B Ishwar Chandra Nanda, C Sant Singh Sekhon ਤੇ ਡੀ ਹਰਚਰਨ ਸਿੰਘ। ਹਾਂਜੀ, ਪ੍ਰਸ਼ਨ ਨੰਬਰ 19 ਦੇ ਲਈ ਉੱਤਰ ਕਰ ਦਿਓ ਜੀ। ਸੋ ਅੱਗੇ ਇੱਥੇ ਜੀ ਪ੍ਰਸ਼ਨ ਨੰਬਰ 19 ਦੇ ਲਈ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ ਈਸ਼ਵਰ ਚੰਦਰ ਨੰਦਾ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 20। ਈਸ਼ਵਰ ਚੰਦਰ ਨੰਦਾ ਨੇ ਸ਼ਾਮੂ ਸ਼ਾਹ ਨਾਟਕ ਨੂੰ ਸ਼ੇਕਸਪੀਅਰ ਦੀਆਂ 20 ਝਾਕੀਆਂ ਦੀ ਥਾਂ ਕਿੰਨੀਆਂ ਝਾਕੀਆਂ ਵਿੱਚ ਸੰਖੇਪ ਰੂਪ ਵਿੱਚ ਪੂਰਾ ਕੀਤਾ? ਆਪਸ਼ਨ ਏ 6, ਬੀ 4, ਸੀ 8 ਤੇ ਡੀ 20। ਹਾਂਜੀ, ਪ੍ਰਸ਼ਨ ਨੰਬਰ 20 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣਦਾ ਹੈ ਜੀ ਇਸ ਦਾ? ਕਿੰਨੀਆਂ ਝਾਕੀਆਂ ਦੇ ਵਿੱਚ ਪੇਸ਼ ਕਰਤਾ ਜੀ ਉਹਨਾਂ ਨੇ ਸੰਖੇਪ ਰੂਪ ਦੇ ਵਿੱਚ ਨਾਲੇ? ਜੀ ਉੱਤਰ ਏ ਕਰਨ ਵਾਲੇ ਬਿਲਕੁਲ ਸਹੀ ਹਨ ਤੇ ਇਹ 6 ਝਾਕੀਆਂ ਦੇ ਵਿੱਚ ਉਹਨਾਂ ਨੇ ਪੇਸ਼ ਕਰਤਾ ਜੀ ਜਿਹੜਾ ਸ਼ੇਕਸਪੀਅਰ ਨੇ 20 ਦੇ ਵਿੱਚ ਲਿਖਿਆ ਸੀ। ਹਾਂਜੀ, ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 21।
ਗੁਰਚਰਨ ਸਿੰਘ ਤਾਲਿਬ ਨੇ ਈਸ਼ਵਰ ਚੰਦਰ ਨੰਦਾ ਦੇ ਕਿਸ ਸਾਹਿਤ ਦਾ ਸੰਪਾਦਨ ਕੀਤਾ? ਆਪਸ਼ਨ ਏ ਕਵਿਤਾ, ਬੀ ਨਾਟਕ, ਸੀ ਗਦ ਸਾਹਿਤ ਤੇ ਡੀ ਕਹਾਣੀ। ਹਾਂਜੀ, ਪ੍ਰਸ਼ਨ ਨੰਬਰ 21 ਦੇ ਲਈ ਉੱਤਰ ਦੇ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ ਬਿਲਕੁਲ ਸਹੀ ਹਨ, ਗਦ ਸਾਹਿਤ ਦਾ ਉਹਨਾਂ ਨੇ ਸਾਹਿਤ ਦਾ ਸੰਪਾਦਨ ਕੀਤਾ, ਨੰਦਾ ਦਾ ਗਦ ਸਾਹਿਤ, ਬਿਲਕੁਲ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 22। ਈਸ਼ਵਰ ਚੰਦਰ ਨੰਦਾ ਦੇ ਦੌਰ ਅਤੇ ਪੀੜ੍ਹੀ ਨੂੰ ਕਿਸ ਰੂਪ ਵਿੱਚ ਦੱਸਿਆ ਗਿਆ ਹੈ? ਆਪਸ਼ਨ ਏ ਪਹਿਲਾ ਦੌਰ ਦੂਜੀ ਪੀੜ੍ਹੀ, ਬੀ ਦੂਜਾ ਦੌਰ ਪਹਿਲੀ ਪੀੜ੍ਹੀ, ਸੀ ਦੂਜਾ ਦੌਰ ਦੂਜੀ ਪੀੜ੍ਹੀ, ਸੀ ਤੀਜਾ ਦੌਰ ਤੇ ਪਹਿਲੀ ਪੀੜ੍ਹੀ। ਹਾਂਜੀ, ਪ੍ਰਸ਼ਨ ਨੰਬਰ 22 ਦੇ ਲਈ ਉੱਤਰ ਦੇ ਦਿਓ ਜੀ ਕਿ ਉਹਨਾਂ ਦਾ ਕਿਹੜਾ ਦੌਰ ਤੇ ਕਿਹੜੀ ਪੀੜ੍ਹੀ ਹੈ ਜਿਹੜੀ ਦੱਸੀ ਗਈ ਹੈ। ਹਾਂਜੀ, ਪ੍ਰਸ਼ਨ ਨੰਬਰ 22 ਦੇ ਲਈ ਜੀ। ਸੋ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ ਜੀ ਕਿ ਉਹਨਾਂ ਦਾ ਦੂਜਾ ਦੌਰ ਹੈ ਤੇ ਪਹਿਲੀ ਪੀੜ੍ਹੀ ਦੇ ਉਹ ਇਕਾਂਗੀਕਾਰ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 23। ਚੋਰ ਕੌਣ ਇਕਾਂਗੀ ਵਿੱਚ ਕਿਸ ਨਿਜ਼ਾਮ ਦੀ ਟੱਕਰ ਨੂੰ ਪੇਸ਼ ਕੀਤਾ ਗਿਆ ਹੈ? ਆਪਸ਼ਨ ਏ ਲੋਕਤੰਤਰੀ ਅਤੇ ਰਾਜਤੰਤਰੀ, ਬੀ ਪੂੰਜੀਵਾਦੀ ਅਤੇ ਸਮਾਜਵਾਦੀ, ਸੀ ਨਵੇਂ ਅਤੇ ਪੁਰਾਣੇ ਨਿਜ਼ਾਮ, ਡੀ ਭਾਰਤੀ ਅਤੇ ਪੱਛਮੀ। ਹਾਂਜੀ, ਪ੍ਰਸ਼ਨ ਨੰਬਰ 23 ਦੇ ਲਈ ਉੱਤਰ ਦੇ ਦਿਓ ਜੀ ਕਿ ਕਿਹੜਾ ਸਹੀ ਉੱਤਰ ਬਣੇਗਾ ਜੀ ਆਪਣਾ, ਕਿਸ ਇਕਾਂਗੀ ਦੇ ਵਿੱਚ ਕਿਸ ਨਿਜ਼ਾਮ ਨੂੰ ਪੇਸ਼ ਕੀਤਾ ਗਿਆ ਹੈ? ਹਾਂਜੀ ਜੀ, ਅੱਗੇ ਚੱਲਦੇ ਹਾਂ, ਸੌਰੀ, ਪ੍ਰਸ਼ਨ ਨੰਬਰ 23 ਦੇ ਲਈ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ ਬਿਲਕੁਲ ਸਹੀ ਹੈ, ਨਵੇਂ ਅਤੇ ਪੁਰਾਣੇ ਨਿਜ਼ਾਮ ਨੂੰ ਪੇਸ਼ ਕੀਤਾ ਗਿਆ ਹੈ। ਤੇ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 24। ਸੁਭੱਦਰਾ ਨਾਟਕ ਕਦੋਂ ਲਿਖਿਆ ਗਿਆ ਤੇ ਇਸ ਵਿੱਚ ਕਿੰਨੇ ਅੰਕ ਹਨ? ਆਪਸ਼ਨ ਏ 1928 ਦੇ ਵਿੱਚ 4 ਅੰਕ, ਬੀ 1920 3 ਅੰਕ, ਸੀ 1953 3 ਅੰਕ ਤੇ ਡੀ 1913 1 ਅੰਕ। ਹਾਂਜੀ, ਪ੍ਰਸ਼ਨ ਨੰਬਰ 24 ਦੇ ਲਈ ਉੱਤਰ ਦੇ ਦਿਓ ਜੀ। ਬਿਲਕੁਲ ਜੀ ਬਿਲਕੁਲ, ਕੀ ਉੱਤਰ ਬਣਦਾ ਹੈ ਜੀ ਆਪਣਾ? ਹਾਂਜੀ ਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਬੀ ਦਿੱਤਾ ਹੈ ਜੀ ਬਿਲਕੁਲ ਸਹੀ ਹੈ ਕਿ 1920 ਦੇ ਵਿੱਚ ਪੇਸ਼ ਕੀਤਾ ਹੈ ਤੇ 3 ਅੰਕ ਹੈ ਜੀ ਇਹਦੇ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 25।
ਸੁਖਰਾਸ ਜੋ ਕਿ 1965 ਦੇ ਵਿੱਚ ਇਕਾਂਗੀ ਵਿੱਚ ਕਿਸ ਨੂੰ ਮਹੱਤਤਾ ਨਾ ਦੇਣ ਬਾਰੇ ਦੱਸਿਆ? ਆਪਸ਼ਨ ਏ ਪਿਆਰ ਵਿਆਹ, ਬੀ ਪਰਿਵਾਰਕ ਖੁਸ਼ੀ ਦੇ ਟਾਕਰੇ ਤੇ ਨਿੱਜੀ ਖੁਸ਼ੀ, ਸੀ ਕਰਮਚਾਰੀ ਵਰਗ ਦੀਆਂ ਲਾਲਸਾਵਾਂ ਤੇ ਡੀ ਸਰਮਾਏਦਾਰੀ ਸਮਾਜ। ਹਾਂਜੀ, ਪ੍ਰਸ਼ਨ ਨੰਬਰ 25 ਦੇ ਲਈ ਉੱਤਰ ਦੇ ਦਿਓ ਜੀ। ਜੀ, ਕਿ ਸੁਖਰਾਸ ਦੇ ਵਿੱਚ ਕਿਹੜੀ ਮਹੱਤਤਾ ਨੂੰ ਉਹਨਾਂ ਨੇ ਕਿਹਾ ਵੀ ਨਹੀਂ ਦੇਣਾ ਚਾਹੀਦਾ ਆਪਾਂ ਨੂੰ? ਬਿਲਕੁਲ ਜੀ, ਪਰ ਇੱਥੇ ਜਿਹੜਾ ਆਪਾਂ ਜ਼ਿਆਦਾ ਸਹੀ ਉੱਤਰ ਬੀ ਮੰਨਾਂਗੇ, ਤਾਂ ਉਹਨਾਂ ਨੇ ਕਿਹਾ ਵੀ ਜਿਹੜੀ ਪਰਿਵਾਰ ਦੀ ਖੁਸ਼ੀ ਹੈ ਉਹ ਆਪਣੀ ਨਿੱਜੀ ਖੁਸ਼ੀ ਦੇ ਨਾਲੋਂ ਉੱਪਰ ਰੱਖਣੀ ਚਾਹੀਦੀ ਹੈ। ਜਿੱਥੇ ਪਰਿਵਾਰ ਇਕੱਠਾ ਹੋ ਕੇ ਰਹਿੰਦਾ ਤਾਂ ਉੱਥੇ ਖੁਸ਼ੀ ਜ਼ਿਆਦਾ ਮਿਲਦੀ ਹੈ। ਸੋ ਇਸ ਲਈ ਆਪਾਂ ਆਪਸ਼ਨ ਬੀ ਦੇ ਵੱਲ ਜ਼ਿਆਦਾ ਜਾਵਾਂਗੇ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 26। ਈਸ਼ਵਰ ਚੰਦਰ ਨੰਦਾ ਨੇ ਕਿਸ ਪ੍ਰਵਿਰਤੀ ਦੀ ਉਸਾਰੀ ਵਿੱਚ ਯੋਗਦਾਨ ਪਾਇਆ? ਆਪਸ਼ਨ ਏ ਰੋਮਾਂਟਿਕ, ਬੀ ਰਹੱਸਵਾਦੀ, ਸੀ ਆਦਰਸ਼ਵਾਦੀ ਤੇ ਡੀ ਯਥਾਰਥਵਾਦੀ। ਹਾਂਜੀ, ਪ੍ਰਸ਼ਨ ਨੰਬਰ 26 ਦੇ ਲਈ ਉੱਤਰ ਦੇ ਦਿਓ ਜੀ। ਕੀ ਉੱਤਰ ਹੈ ਜੀ ਆਪਣਾ? ਕਿਹੜੀ ਪ੍ਰਵਿਰਤੀ ਨੂੰ ਉਹਨਾਂ ਨੇ ਕੀ ਹੈ ਉਸਾਰੀ ਦੇ ਵਿੱਚ ਯੋਗਦਾਨ ਪਾਇਆ ਹੈ ਜੀ ਆਪਣਾ? ਸੋ ਉੱਤਰ ਡੀ ਕਰਨ ਵਾਲੇ ਬਿਲਕੁਲ ਸਹੀ ਹਨ ਜੀ। ਯਥਾਰਥਵਾਦੀ ਪ੍ਰਵਿਰਤੀ ਦੀ ਉਸਾਰੀ ਦੇ ਵਿੱਚ ਯੋਗਦਾਨ ਮੰਨਿਆ ਜਾਂਦਾ ਹੈ ਜੀ ਈਸ਼ਵਰ ਚੰਦਰ ਨੰਦਾ ਦਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 27। ਈਸ਼ਵਰ ਚੰਦਰ ਨੰਦਾ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਆਪਸ਼ਨ ਏ ਨਾਟਕ ਦਾ ਪਿਤਾਮਾ, ਬੀ ਨਾਵਲ ਦਾ ਪਿਤਾਮਾ, ਸੀ ਕਵਿਤਾ ਦਾ ਪਿਤਾਮਾ ਤੇ ਡੀ ਕਹਾਣੀ ਦਾ ਪਿਤਾਮਾ। ਇਹ ਤਾਂ ਬਿਲਕੁਲ ਹੀ ਜਿਹੜਾ ਸੌਖਾ ਪ੍ਰਸ਼ਨ ਹੈ ਜੀ। ਜੀ, ਸੋ ਪ੍ਰਸ਼ਨ ਨੰਬਰ 27 ਦੇ ਲਈ ਦੇ ਦਿਓ ਜੀ। ਨਾਵਲ ਦਾ ਪਿਤਾਮਾ ਤਾਂ ਜੀ ਨਾਨਕ ਸਿੰਘ ਨੂੰ ਕਿਹਾ ਜਾਂਦਾ ਹੈ। ਸੋ ਈਸ਼ਵਰ ਚੰਦਰ ਨੰਦਾ ਦੇ ਲਈ ਆਪਸ਼ਨ ਏ ਕਰਨ ਵਾਲੇ ਬਿਲਕੁਲ ਸਹੀ ਹਨ ਜੀ। ਨਾਟਕ ਦਾ ਪਿਤਾਮਾ ਕਿਹਾ ਜਾਂਦਾ ਹੈ ਜੀ ਆਪਣਾ ਈਸ਼ਵਰ ਚੰਦਰ ਨੰਦਾ ਨਾਟਕ ਦਾ, ਤੇ ਨਾਵਲ ਦਾ ਨਾਨਕ ਸਿੰਘ ਨੂੰ ਕਿਹਾ ਜਾਂਦਾ ਹੈ। ਹਾਂਜੀ, ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 28। ਬੇਬੇ ਰਾਮ ਭਜਨੀ ਇਕਾਂਗੀ ਵਿੱਚ ਕਿਸ ਬਾਰੇ ਜਾਣਕਾਰੀ ਮਿਲਦੀ ਹੈ? ਆਪਸ਼ਨ ਏ ਸ਼ਹਿਰੀ ਜੀਵਨ, ਬੀ ਅਨਪੜ੍ਹ ਔਰਤਾਂ ਦੀ ਪਖੰਡੀ ਸਾਧਾਂ ਦੁਆਰਾ ਲੁੱਟ ਖਸੁੱਟ, ਸੀ ਵਿਧਵਾ ਵਿਆਹ ਤੇ ਡੀ ਪਿਆਰ ਵਿਆਹ। ਹਾਂਜੀ, ਪ੍ਰਸ਼ਨ ਨੰਬਰ 28 ਦੇ ਲਈ ਉੱਤਰ ਦੇ ਦਿਓ ਜੀ। ਕਿਸ ਦਾ ਸਹੀ ਉੱਤਰ ਕਿਹੜਾ ਬਣਦਾ ਹੈ ਜੀ? ਕਿ ਬੇਬੇ ਰਾਮ ਭਜਨੀ ਇਕਾਂਗੀ ਦਾ ਵਿਸ਼ਾ ਕੀ ਹੈ, ਮੁੱਖ ਤੌਰ ਤੇ ਕਿਸ ਬਾਰੇ ਜਿਹੜੀ ਇਕਾਂਗੀ ਰਚੀ ਗਈ?
ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ ਬਿਲਕੁਲ ਸਹੀ ਹੈ ਕਿ ਅਨਪੜ੍ਹ ਔਰਤਾਂ ਦੀ ਪਖੰਡੀ ਸਾਧਾਂ ਦੁਆਰਾ ਲੁੱਟ ਖਸੁੱਟ ਹੈ ਜਿਹੜਾ, ਇਸ ਵਿਸ਼ੇ ਬਾਰੇ ਜਿਹੜੀ ਜਾਣਕਾਰੀ ਇਸ ਦੇ ਵਿੱਚ ਦਿੱਤੀ ਗਈ ਹੈ। ਹਾਂਜੀ, ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 29। ਹੇਰਾ ਫੇਰੀ ਇਕਾਂਗੀ ਕਿਸ ਧੁਰੇ ਦੁਆਲੇ ਉਸਰਿਆ ਹੋਇਆ ਹੈ? ਆਪਸ਼ਨ ਏ ਪਿਆਰ ਦੀ ਭਾਵਨਾ, ਬੀ ਰਾਜਨੀਤਿਕ ਬਦਲਾਅ, ਸੀ ਸਰਮਾਏਦਾਰੀ ਸਮਾਜ ਦੀ ਵਿਅਕਤੀਗਤ ਲਾਲਸਾ ਤੇ ਡੀ ਧਾਰਮਿਕ ਵਿਸ਼ਵਾਸ। ਹਾਂਜੀ, ਪ੍ਰਸ਼ਨ ਨੰਬਰ 29 ਦੇ ਲਈ ਉੱਤਰ ਦੇ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ ਬਿਲਕੁਲ ਸਹੀ ਹੈ, ਸਰਮਾਏਦਾਰੀ ਸਮਾਜ ਦੀ ਵਿਅਕਤੀਗਤ ਲਾਲਸਾ ਦੇ ਧੁਰੇ ਦੇ ਦੁਆਲੇ ਉਸਰਿਆ ਹੋਇਆ ਹੈ ਜੀ ਹੇਰਾ ਫੇਰੀ ਜਿਹੜਾ ਇਕਾਂਗੀ ਸੰਗ੍ਰਹਿ ਹੈ। ਆਪਸ਼ਨ ਸੀ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 30। ਈਸ਼ਵਰ ਚੰਦਰ ਨੰਦਾ ਦੇ ਨਾਟਕਾਂ ਦੀ ਲਿਖਤ ਕਿਹੋ ਜਿਹੀ ਹੁੰਦੀ ਸੀ? ਆਪਸ਼ਨ ਏ ਰਾਜਨੀਤਿਕ ਜੀਵਨ ਨਾਲ ਭਰਪੂਰ, ਬੀ ਮਿਥਿਹਾਸ ਜੀਵਨ ਨਾਲ ਭਰਪੂਰ, ਸੀ ਸਮਾਜਿਕ ਜੀਵਨ ਨਾਲ ਭਰਪੂਰ ਤੇ ਡੀ ਧਾਰਮਿਕ ਜੀਵਨ ਨਾਲ ਭਰਪੂਰ। ਹਾਂਜੀ, ਪ੍ਰਸ਼ਨ ਨੰਬਰ 30 ਦੇ ਲਈ ਉੱਤਰ ਕੀਤਾ ਜਾਵੇ ਜੀ। ਸਹੀ ਉੱਤਰ ਦੀ ਚੋਣ ਕਰੋ ਪ੍ਰਸ਼ਨ ਨੰਬਰ 30 ਦੇ ਲਈ। ਆਪਣੀ ਅੱਜ ਦੀ ਕਲਾਸ ਦਾ ਹੈ ਜੀ ਜੋ ਆਖਰੀ ਪ੍ਰਸ਼ਨ ਹੈ ਜੀ ਇਹ। ਸੋ ਉੱਤਰ ਸੀ ਕਰਨ ਵਾਲੇ ਬਿਲਕੁਲ ਸਹੀ ਹਨ ਜੀ, ਸਮਾਜਿਕ ਜੀਵਨ ਨਾਲ ਭਰਪੂਰ ਜਿਹੜੀ ਉਹਨਾਂ ਦੀ ਲਿਖਤ ਹੈ ਜੀ ਨਾਟਕਾਂ ਦੀ। ਸੋ ਇਹ ਸੀ ਜੀ ਆਪਣੀ ਅੱਜ ਦੀ ਈਸ਼ਵਰ ਚੰਦਰ ਨੰਦਾ ਬਾਰੇ ਕਲਾਸ, ਪਹਿਲੇ 30 ਪ੍ਰਸ਼ਨ, ਤੇ ਕੱਲ ਨੂੰ ਆਪਾਂ ਇਸ ਦੇ ਨਾਲ ਹੀ ਮਿਲਦੇ ਜੁਲਦੇ ਅਗਲੇ 30 ਪ੍ਰਸ਼ਨ ਲੈ ਕੇ ਹਾਜ਼ਰ ਹੋਵਾਂਗੇ ਜੀ ਤੁਹਾਡੇ ਸਾਹਮਣੇ 7:30 ਵਜੇ। ਤੇ ਜੇ ਕਿਸੇ ਦਾ ਕੋਈ ਕੁਐਸਚਨ ਹੋਵੇ ਤਾਂ ਉਹ ਪੁੱਛ ਸਕਦਾ ਹੈ ਜੀ, ਕੋਈ ਕਿਸੇ ਦਾ ਕੋਈ ਪ੍ਰਸ਼ਨ, ਕੋਈ ਸਵਾਲ। ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਲਾਸ ਨੂੰ ਦਿੰਦੇ ਹਾਂ ਜੀ ਵਿਸ਼ਰਾਮ ਤੇ ਮਿਲਾਂਗੇ ਜੀ ਕੱਲ ਨੂੰ 6:30 ਵਜੇ ਗ੍ਰਾਮਰ ਵਾਲੀ ਕਲਾਸ ਦੇ ਵਿੱਚ ਤੇ 7:30 ਵਜੇ ਮਾਸਟਰ ਕੈਡਰ ਦੀ ਕਲਾਸ ਦੇ ਵਿੱਚ। ਹਾਂਜੀ, ਧੰਨਵਾਦ ਜੀ ਤੁਹਾਡਾ ਸਭ ਦਾ ਵੀ ਬਹੁਤ ਬਹੁਤ, ਜਿੰਨੇ ਵੀ ਜਾਣੇ ਤੁਸੀਂ ਕਲਾਸ ਅਟੈਂਡ ਕਰਨ ਆਏ ਹੋ ਜੀ। ਸੋ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਹਾਨੂੰ ਕੋਈ ਵਧੀਆ ਜਾਣਕਾਰੀ ਜਿਹੜੀ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ ਤੇ ਤੁਹਾਡਾ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਫਾਇਦਾ ਹੋਵੇਗਾ।
ਹਾਂਜੀ, ਸੋ ਆਪਾਂ ਫਿਰ ਕਰੀਏ ਜੀ ਕਲਾਸ ਨੂੰ ਇੱਥੇ ਹੀ ਖਤਮ ਤੇ ਮਿਲਦੇ ਹਾਂ ਫਿਰ ਕੱਲ੍ਹ ਦੀ ਵਾਲੀ ਕਲਾਸ ਦੇ ਵਿੱਚ। 6:30 ਵਜੇ ਆਪਾਂ ਪੰਜਾਬੀ ਵਿਆਕਰਣ ਦੀ ਕਲਾਸ ਲਗਾਉਣੇ ਹਾਂ ਜੀ, ਜਿਹੜੇ ਪਿਛਲੇ ਪੇਪਰਾਂ ਦੇ ਵਿੱਚ ਆਏ ਹੋਏ ਇੰਪੋਰਟੈਂਟ ਪ੍ਰਸ਼ਨ ਹੈ, ਜਿਨ੍ਹਾਂ ਦੇ ਰਿਪੀਟ ਹੋਣ ਦੇ ਚਾਂਸਸ ਜ਼ਿਆਦਾ ਨੇ ਜੀ। ਹਾਂਜੀ, ਤਾਂ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ 7:30 ਤੇ 6:30 ਵਾਲੀ ਕਲਾਸ ਦੇ ਵਿੱਚ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।